ਤੇ ਕੋਈ ਕਿਸੇ ਦਾ ਫੋਨ ਆ ਗਿਆ, ਆਪਾਂ ਕਹਿੰਦੇ ਹੈਲੋ, ਹਾਂਜੀ, ਹੈਲੋ ਕਿਉਂ ਕਹਿੰਦੇ?
ਮੈਂ ਸੁਣਿਆ ਇਹਦੇ ਬਾਰੇ, ਉਹ ਕਹਿੰਦੇ ਕਿ ਜਿਹਨੇ ਫੋਨ ਬਣਾਇਆ ਨਾ, ਉਹਦੀ ਸਹੇਲੀ ਦਾ ਨਾਲ ਹੈ ਨਾਮ ਹੈਲੋ ਸੀ, ਤੇ ਉਹਨੇ ਜਦੋਂ ਫੋਨ ਕੀਤਾ ਪਹਿਲਾਂ ਕਿਹਾ ਹੈਲੋ, ਫਿਰ ਉਹ ਤੋਂ ਰਿਵਾਜ ਚੱਲ ਪਿਆ ਸੀ ਹੈਲੋ ਬੋਲਣ ਦਾ।
ਹੂੰ ਤੇ ਤੁਹਾਡੀ ਸਹੇਲੀ ਦਾ ਥੋੜੀ ਨਾ ਹੈਲੋ, ਤੁਸੀਂ ਕਿਉਂ ਕਹਿੰਦੇ ਜੀ? अच्छा, अगर आपको मौका मिलता है थोड़ी देर के लिए डॉगी बनने का, कौन सा डॉगी बनोगे?
ਲਿਬਰਾ।
ਇੱਕ ਕਾਮਨ ਜਿਹਾ ਸਵਾਲ ਆ, ਜਦੋਂ ਵੀ ਆਪਾਂ ਨੂੰ ਕਿਸੇ ਦਾ ਕਾਲ ਆਂਦਾ, ਸਭ ਤੋਂ ਪਹਿਲਾਂ ਆਪਾਂ ਹੈਲੋ ਹੀ ਕਿਉਂ ਕਹਿੰਦੇ ਆ?
ਵੀ ਲਾਈਫ ਜ਼ਿਆਦਾ ਹੈ, ਲਾਈਫ।
तो आपको थोड़ी देर के लिए बनाना आपको चाहिए कि मैं लंबे समय के लिए बनता हूँ? ਤੁਸੀਂ ਇਹ ਦੱਸੋ, ਜੇਕਰ ਤੁਹਾਨੂੰ ਥੋੜੀ ਦੇਰ ਲਈ ਕੋਈ ਕੁੱਤਾ ਬਣਨ ਦਾ ਮੌਕਾ ਮਿਲੇ, ਕਿਹੜੀ ਬਰੀਡ ਦਾ ਬਣੋਗੇ?
ਮੈਂ ਮੈਂ ਸਰ ਜੀ ਬਣੂੰਗਾ ਕਿਹੜੀ ਕਿਹੜੀ ਦਾ ਮੈਂ ਕਿਹੜਾ ਆਪਾਂ ਨੂੰ ਕਿਹੜਾ ਸੱਚਾ ਕੁੜੀਆਂ ਨੂੰ ਬੜਾ ਪਸੰਦ ਹੁੰਦਾ ਹੱਥ ਵਾਲਿਆਂ ਦਾ।
ਹਾਂ, ਚੱਲ ਯਾਰ।
ਹੂੰ ਉਹ ਜਿਹੜਾ ਕਿਊਟ ਜਿਹਾ ਨੀ ਹੁੰਦਾ ਜਿਹੜਾ, ਉਹ ਜਿਹੜਾ ਯਾਰ ਕਿਹੜਾ ਹੁੰਦਾ ਨੌ ਦੋ ਕਿਹੜਾ ਹੁੰਦਾ ਨੌ ਦੋ।
ਹੂੰ ਕਿਉਂ ਹੈਲੋ ਹੀ ਕਿਉਂ ਕਹਿੰਦੇ ਆਪਾਂ?
ਇਹ ਸਵਾਲ ਤਾਂ ਮੈਂ ਵੀ ਨਹੀਂ ਕਦੀ ਸੋਚਿਆ।
ਇੱਕ ਹੋਰ ਸਵਾਲ ਆ, ਜੇ ਤੁਹਾਨੂੰ ਡੌਗੀ ਬਣਨ ਦਾ ਮੌਕਾ ਮਿਲੇ, ਕਿਹੜੀ ਬਰੀਡ ਦਾ ਬਣੋਗੇ? ਕਿਹੜੀ ਬਰੀਡ ਦਾ ਕੁੱਤਾ ਬਣੋਗੇ? ਕਿੱਦਾਂ ਵੀ ਯਾਰ ਇਹ ਕਿਹੜੀ ਬਰੀਡ ਦਾ ਬਣ ਕੇ ਦੇਖਣਾ ਵਾ, ਇਹ ਕੋਈ ਗੱਲਬਾਤ ਹੈਗੀ ਹੈ ਇਸ ਕੁੱਤੇ ਦੇ ਵਿੱਚ?
ਉਹ ਛੋਟਾ ਜਿਹਾ ਨਹੀਂ ਹੁੰਦਾ ਜੈਪਨੀਜ਼ ਜਿਹਾ, ਜਿਹੜਾ ਅੱਜ ਕੱਲ੍ਹ ਚੱਲਦਾ ਵਾ ਯਾਰ, ਕੀ ਨਾਂ, ਛੋ ਛੋਟਾ ਜਿਹਾ ਆ ਬਣ ਜੂਗਾ, ਨਜ਼ਾਰੇ ਲਊਂਗਾ।
ਅੱਛਾ ਅੱਛਾ ਅੱਛਾ, ਸ਼ਿਟਜ਼ੂ, ਸ਼ਿਟਜ਼ੂ। ਅੱਛਾ, ਉਹ ਨਜ਼ਾਰੇ ਕਿਸ ਤਰ੍ਹਾਂ, ਮਤਲਬ ਕਿਹੜੇ ਨਜ਼ਾਰੇ ਲੈਣੇ?
ਹੁਣ ਤੁਹਾਨੂੰ ਪਤਾ ਹੀ ਆ।
ਅੱਜ ਮੌਜੂਦ ਹੋਏ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ, ਜਿੱਥੇ ਕੁਝ ਸਟੂਡੈਂਟਸ ਮੌਜੂਦ ਨੇ। ਉਹਨਾਂ ਨਾਲ ਕੁਝ ਐਸੇ ਸਵਾਲ ਕਰਾਂਗੇ ਜਿਹੜੇ ਬੜੇ ਸੋਚਣ ਵਾਲੇ ਨੇ। ਗੱਲ ਕਰੀਏ, ਜੇ ਆਪਾਂ ਫੋਨ ਤੇ ਗੱਲ ਕਰਦੇ ਹਾਂ ਤੇ ਆਪਾਂ ਹੈਲੋ ਹੀ ਕਿਉਂ ਕਹਿੰਦੇ ਆ? ਬੜਾ ਵੱਡਾ ਸਵਾਲ ਹੈ, ਕਿਉਂਕਿ ਆਪਾਂ ਸਾਰੇ ਹੈਲੋ ਤੇ ਕਹਿੰਦੇ ਹਾਂ, ਲੇਕਿਨ ਇਹਦੇ ਪਿੱਛੇ ਕਾਰਨ ਕੀ ਹੈ? ਸੋ ਕੁਝ ਇਦਾਂ ਦੇ ਜਿਹੜੇ ਫਨੀ ਸਵਾਲ ਨੇ, ਜ਼ਰੂਰ ਬੱਚਿਆਂ ਤੋਂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਸ਼ਾਮ ਦਾ ਟਾਈਮ ਹੈ ਤੇ ਬੱਚੇ ਇੱਥੇ ਬੈਠੇ ਹੋਏ ਨੇ, ਤੇ ਆਓ ਗੱਲਬਾਤ ਕਰਦੇ ਹਾਂ। ਸੋ ਜਿਸ ਤਰ੍ਹਾਂ ਕਿ ਹੁਣ ਸ਼ਾਮ ਦਾ ਟਾਈਮ ਹੈ ਤੇ ਬੱਚੇ ਯੂਨੀਵਰਸਿਟੀ ਦੇ ਵਿੱਚ ਬੈਠੇ ਆ, ਸੋ ਬੜੇ ਕਾਮਨ ਜਿਹੇ ਸਵਾਲ ਨੇ ਜਿਹੜੇ ਆਪਾਂ ਕਰਾਂਗੇ। ਹੈਲੋ ਬਾਜੀ, ਇੱਕ ਛੋਟਾ ਜਿਹਾ ਸਵਾਲ ਆ, ਜਦੋਂ ਵੀ ਆਪਾਂ ਫੋਨ ਤੇ ਗੱਲ ਕਰਦੇ ਹਾਂ, ਆਪਾਂ ਸਭ ਤੋਂ ਪਹਿਲਾਂ ਹੈਲੋ ਹੀ ਕਿਉਂ ਕਹਿੰਦੇ ਹਾਂ?
ਵਿਸ਼ ਕਰਨ ਲਈ।
ਵਿਸ਼ ਥੋੜੀ ਹੁੰਦੀ ਹੈ ਹੈਲੋ ਕਰਨੀ।
ਨਹੀਂ, ਮਤਲਬ ਕੁਛ ਤੇ ਹੁਣ ਕਵਾਂਗੇ ਹੀ ਫਿਰ ਹੈਲੋ ਕਹਿ ਕੇ ਆਪਾਂ।
ਹੈਲੋ ਹੀ ਕਿਉਂ? ਸਾਰੇ ਹੈਲੋ ਹੀ ਕਹਿੰਦੇ ਆਪਾਂ।
ਉਹ ਜਿਨ੍ਹਾਂ ਨੇ ਫੋਨ ਇਨਵੈਂਟ ਕੀਤਾ ਸੀ, ਉਹਨਾਂ ਦੀ ਵਾਈਫ ਦਾ ਨਾਮ ਹੈਲੋ ਹੀ, ਤਾਂ ਕਰਕੇ ਏਦਾਂ ਕੁਛ
ਨਹੀਂ ਨਹੀਂ ਨਹੀਂ, ਇਹ ਇਹ
ਸਾਰੇ ਹੈਲੋ ਨਹੀਂ ਕਹਿੰਦੇ, ਕਈ ਹਾਂਜੀ ਵੀ ਕਹਿੰਦੇ ਆ।
ਮਿਥ।
ਨਹੀਂ, ਬਟ ਕਾਮਨਲੀ ਤੇ ਹੈਲੋ ਹੀ ਹੈ ਨਾ ਆਲ ਓਵਰ ਵਰਲਡ, ਸਾਰੇ ਹੈਲੋ ਹੀ ਕਹਿੰਦੇ ਆ।
ਨਹੀਂ, ਸਾਰੇ ਸਾਰੇ ਕਾਮਨ ਨਹੀਂ ਕਹਿੰਦੇ। ਕੋਈ ਕੋਈ ਅਨਨੋਨ ਨੂੰ ਕਹਿੰਦੇ ਹੈਲੋ, ਆਪਣੇ ਨੋਨ ਹੋਏ ਉਹਨੂੰ ਤੇ ਹਾਂਜੀ ਵਗੈਰਾ ਵੀ ਕਹਿੰਦੇ, ਹੈਲੋ ਨਹੀਂ ਕਹਿੰਦੇ।
ਹੂੰ ਅਨਨੋਨ ਹੋਵੇ ਤੇ ਹੈਲੋ ਕਹਿੰਦੇ ਆ। ਅੱਛਾ, ਤੁਹਾਨੂੰ ਕੀ ਲੱਗਦਾ?
ਮੈਂ ਤਾਂ ਇਹੀ ਸੁਣਿਆ ਕਿ ਸ਼ਾਇਦ ਜਿਨ੍ਹਾਂ ਨੇ ਫੋਨ ਇਨਵੈਂਟ ਕੀਤਾ, ਉਹਨਾਂ ਦੀ ਵਾਈਫ ਦਾ ਨਾਮ ਹੈਲੋ ਹੀ, ਤਾਂ ਕਰਕੇ ਉਹਨਾਂ ਨੇ ਵਾਈਫ।
ਆਇਆ ਉਦਾਂ ਆਪਣੇ ਕਲਚਰ 'ਚ ਹੈਲੋ ਬਾਹਰੋਂ ਹੀ ਆ, ਆਪਣੇ ਲੋਕੀ ਤੇ ਪਹਿਲਾਂ ਨਹੀਂ ਕਹਿੰਦੇ ਫੋਨ ਦੇ ਨਾਲ। ਇਹਨਾਂ ਨੂੰ ਇਹ ਲੱਗਦਾ ਵੀ ਫੋਨ ਚੁੱਕ ਕੇ ਹੈਲੋ ਹੀ
ਫੋਨ ਵੀ
ਤੁਹਾਨੂੰ ਪਤਾ ਕਿਉਂ
ਕਹਿਣਾ।
ਤੇ ਬਾਹਰੋਂ ਹੀ ਆਇਆ ਨਾ
ਤੁਹਾਨੂੰ ਪਤਾ ਕਿਉਂ ਕਹਿੰਦੇ ਆ?
ਹਾਂ, ਜਦੋਂ ਫੋਨ ਆਇਆ।
ਤੁਹਾਨੂੰ ਪਤਾ ਕਿਉਂ ਕਹਿੰਦੇ ਕਿਉਂ ਕਹਿੰਦੇ ਦੱਸੋ।
ਹਾਂ ਪਤਾ, ਉਹ ਤਾਂ ਤੁਸੀਂ ਚੈਨਲ ਦੇਖ ਲਓ, ਵੀਡੀਓ ਦੇ ਲਾਸਟ ਤੇ ਦੱਸ ਦਾਂਗੇ। ਤੁਸੀਂ ਦੱਸੋ, ਤੁਹਾਨੂੰ ਕੀ ਲੱਗਦਾ, ਹੈਲੋ ਕਿਉਂ ਕਹਿੰਦੇ ਆਪਾਂ?
No opinion.
ਨਹੀਂ ਪਤਾ। ਚਲੋ ਹੋਰ ਪੁੱਛਦੇ ਹਾਂ। ਕੀ ਹਾਲ ਨੇ ਵੀਰੇ, ਠੀਕ ਹੋ? ਕੀ ਨਾਮ ਹੈ ਵੀਰੇ ਆਪਣਾ?
ਮਨਮੀਤ ਸਿੰਘ।
ਮਨਮੀਤ ਸਿੰਘ। ਤੇ ਵੀਰੇ, ਜਦੋਂ ਆਪਾਂ ਹਰ ਕਿਸੇ ਨਾਲ ਵੀ ਗੱਲ ਕਰਦੇ ਹਾਂ ਨਾ ਕਾਲ ਤੇ, ਆਪਾਂ ਹੈਲੋ ਹੀ ਕਿਉਂ ਕਹਿੰਦੇ ਹਾਂ ਉਹਨੂੰ? ਜਦੋਂ ਵੀ ਕੋਈ ਕਿਸੇ ਦਾ ਫੋਨ ਆ ਗਿਆ, ਆਪਾਂ ਕਹਿੰਦੇ ਹੈਲੋ, ਹਾਂਜੀ, ਹੈਲੋ।
ਮੈਂ ਸੁਣਿਆ ਦਾ ਇਹਦੇ ਬਾਰੇ, ਉਹ ਕਹਿੰਦੇ ਕਿ ਜਿਹਨੇ ਫੋਨ ਬਣਾਇਆ ਹੈ ਨਾ, ਉਹਦੀ ਸਹੇਲੀ ਦਾ ਨਾਲ ਹੈ ਨਾਮ ਹੈਲੋ ਹੀ, ਤੇ ਉਹਨੇ ਜਦੋਂ ਫੋਨ ਕੀਤਾ ਪਹਿਲਾਂ ਕਿਹਾ ਹੈਲੋ, ਫਿਰ ਉਹ ਤੋਂ ਰਿਵਾਜ ਚੱਲ ਪਿਆ ਸੀ ਹੈਲੋ ਬੋਲਣ ਦਾ।
ਤੇ ਤੁਹਾਡੀ ਸਹੇਲੀ ਦਾ ਥੋੜੀ ਨਾ ਹੈਲੋ, ਤੁਸੀਂ ਕਿਉਂ ਕਹਿੰਦੇ ਜੀ?
ਨਹੀਂ, ਉੱਦਾਂ ਹੀ ਰਿਵਾਜ ਬਣ ਗਿਆ ਨਾ, ਅੱਗੇ ਉਹਨੇ ਕਿਹਾ ਤੇ ਬਾਕੀ ਸਾਰੇ ਕਹਿਣ ਲੱਗ ਪਏ।
ਨਹੀਂ ਯਾਰ, ਇਦਾਂ ਥੋੜੀ ਹੁੰਦਾ ਵਾ। ਆਪ ਬਤਾਓ, ਆਪਕੋ क्या लगता है?
कि हम क्या हेलो क्यों बोलते हैं? अम, वैसे ग्रीटिंग है, जैसे कि हम नमस्ते बोलते हैं, सत श्री अकाल बोलते हैं, वैसे ही फॉरेनर्स की हेलो हाय है, तो इस कारण शायद हम हेलो ही वही चलता आ रहा है।
चलो, एक और सवाल है, अगर हम आपको मौका मिले कि आप थोड़ी देर के लिए डॉग बनो तो आप कौन सी ब्रीड का डॉग बनोगे?
ਪਿਟਬੁਲ।
बिल्कुल, कारण?
ਉੱਦਾਂ ਹੀ ਸਟਰੋਂਗ ਆ, ਵਧੀਆ।
अच्छा, स्ट्रॉन्ग है, बढ़िया। अच्छा, अगर आपको मौका मिलता है थोड़ी देर के लिए डॉगी बनने का, कौन सा डॉगी बनोगे?
Libra, golden Libra.
Golden Labrador, कारण?
वैसे क्यूट है और अच्छा है। हम्म।
वैल्यू बढ़ जाती ना।
एज भी लाइफ ज़्यादा है, लाइफ।
आपको थोड़ी देर के लिए बनाना आपको चाहिए कि मैं लंबे समय के लिए बनता? ਤੇ ਹੋਰ ਬੱਚੇ ਵੀ ਹੈਗੇ ਆ, ਗੱਲਬਾਤ ਕਰ ਲੈਂਦੇ ਆ। ਸੋ ਕੁਛ ਹੋਰ ਵਿਦਿਆਰਥੀ ਵੀ ਆ ਅ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ, ਜਿਹੜਾ ਕਾਮਨ ਜਿਹਾ ਸਵਾਲ ਆ ਜਿਹੜਾ ਉਹਨਾਂ ਤੋਂ ਕਰਾਂਗੇ। ਸੋ ਬਿਲਕੁਲ ਆਓ ਆਪਾਂ ਗੱਲਬਾਤ ਕਰਦੇ ਆ। ਮੇਰੇ ਐਗਜ਼ਾਮ ਦੀਆਂ ਤਿਆਰੀਆਂ ਚੱਲ ਰਹੀਆਂ ਲੱਗਦਾ ਸਭ ਦੀਆਂ, ਐਗਜ਼ਾਮ ਦੀ ਤਿਆਰੀ ਚੱਲ ਰਹੀ ਹੈ?
ਹਾਂਜੀ।
ਚਲੋ, ਤੁਹਾਡਾ ਥੋੜਾ ਜਿਹਾ ਦੋ ਮਿੰਟ ਲੈਣੇ, ਐਂਟਰਟੇਨਮੈਂਟ ਕਰ ਦਿੰਦੇ ਆ। ਇੱਕ ਕਾਮਨ ਜਿਹਾ ਸਵਾਲ ਆ, ਜਦੋਂ ਵੀ ਆਪਾਂ ਨੂੰ ਕਿਸੇ ਦਾ ਕਾਲ ਆਂਦਾ, ਸਭ ਤੋਂ ਪਹਿਲਾਂ ਆਪਾਂ ਹੈਲੋ ਹੀ ਕਿਉਂ ਕਹਿੰਦੇ ਆ? ਕੋਈ ਆਈਡੀਆ ਵੈਸੇ, ਹੈਲੋ ਮਤਲਬ ਕਿਉਂ, ਹੈਲੋ ਹੀ ਕਿਉਂ? ਨਹੀਂ ਪਤਾ। ਚਲੋ ਤੁਸੀਂ ਦੱਸ ਦਿਓ ਭਾਜੀ।
ਹੋਰ ਕੁਛ ਹੁੰਦਾ ਹੀ ਨਹੀਂ ਕਹਿਣ ਨੂੰ।
ਉਹ ਨਹੀਂ ਹੁੰਦਾ, ਹੋਰ ਬੜਾ ਕੁਝ ਹੁੰਦਾ, ਜੋ ਮਰਜ਼ੀ ਕਹੋ।
ਪਹਿਲਾ ਸ਼ਬਦ।
ਮਿਲਦੇ ਆ ਕਿਸੇ ਨੂੰ ਆ ਕੇ, ਆਪਾਂ ਸਿੱਧਾ ਹੈਲੋ ਹੀ ਥੋੜੀ ਕਹਿੰਦੇ ਆ।
ਨਹੀਂ ਯਾਰ, ਹੈਲੋ ਹੀ ਕਹਿੰਦੇ ਆ ਸਭ ਤੋਂ ਪਹਿਲਾਂ।
ਤੁਸੀਂ ਦੱਸੋ, ਹੈਲੋ ਕੀ ਕਹਿੰਦੇ ਆ? ਨਹੀਂ ਪਤਾ ਕੁਛ ਤੇ ਕੋਈ ਆਈਡੀਆ, ਕੋਈ ਤੁੱਕਾ ਹੀ ਮਾਰ ਦਿਓ।
ਆਵਾਜ਼ ਪਛਾਣਨ ਲਈ ਅਗਲੇ ਬੰਦੇ ਦੀ।
ਆਵਾਜ਼ ਪਛਾਣਨ?
ਹਾਂ, ਪਤਾ ਲੱਗ ਅਨਨੋਨ ਹੋਏ ਤੇ।
ਅੱਛਾ, ਚਲੋ ਇੱਕ ਹੋਰ ਸਵਾਲ, ਜੇਕਰ ਤੁਹਾਨੂੰ ਮੌਕਾ ਮਿਲੇ, ਤੁਸੀਂ ਥੋੜੀ ਦੇਰ ਲਈ ਡੌਗੀ ਬਣਨਾ, ਕਿਹੜੀ ਬਰੀਡ ਦਾ ਬਣੋਗੇ? ਕਿਹੜੀ ਬਰੀਡ ਦਾ ਡੌਗੀ ਬਣੋਗੇ ਤੁਸੀਂ ਦੱਸੋ? ਯਾਰ, ਇੰਨੀਆਂ ਬਰੀਡ ਆ ਡੌਗੀ ਦੀਆਂ, ਕੋਈ ਤੇ ਦੱਸੋ। ਯਾਰ, ਲੱਗਦਾ ਤੁਸੀਂ ਪੜ੍ਹਨ ਵੱਲ ਧਿਆਨ ਜ਼ਿਆਦਾ ਹੈ ਨਾ ਤੁਹਾਡਾ। ਨਹੀਂ ਤੁਹਾਨੂੰ ਮਤਲਬ ਇਸ ਚੀਜ਼ ਬਾਰੇ ਥੋੜਾ ਜਿਹਾ ਕੋਈ ਆਈਡੀਆ, ਤੁੱਕਾ ਹੀ ਮਾਰ ਦਿਓ। ਨਹੀਂ, ਚਲੋ ਯਾਰ ਕੋਈ ਨਹੀਂ, ਨੈਕਸਟ। ਅੱਛਾ ਭਾਜੀ, ਤੁਸੀਂ ਦੱਸੋ, ਜਦੋਂ ਆਪਾਂ ਹੁਣ ਤੁਸੀਂ ਕਾਲ ਤੇ ਗੱਲ ਕਰਕੇ ਹਟੇ ਜੇ, ਜਦੋਂ ਆਪਾਂ ਨੂੰ ਇਹਦਾ ਕਾਲ ਆਉਂਦਾ, ਆਪਾਂ ਹੈਲੋ ਹੀ ਕਿਉਂ ਕਹਿੰਦੇ?
ਹੈਲੋ, ਸਰ ਜੀ, ਆਪਾਂ ਚੈੱਕ ਕਰਦੇ ਕਿ ਬੰਦਾ ਬੋਲਣ ਡਿਆ ਕਿ ਹੈਗਾ ਗਾੜੀ ਕਿ ਨਹੀਂ।
ਇਹ ਤੇ ਨਹੀਂ ਤੇ ਫੋਨ ਕਰਨ ਦਿਆ ਤੇ ਹੋਊਗਾ ਹੀ ਗਾੜੀ, ਹੋਰ ਕਿੰਨੇ ਭੂਤ ਨੇ ਥੋੜੀ।
ਸਰ ਜੀ, ਕਿਸੇ ਵੇਲੇ ਫੋਨ ਲਾ ਕੇ ਬੰਦੇ ਨੂੰ ਅਟੈਕ ਹੀ ਹੋ ਜਾਂਦਾ।
ਅਟੈਕ ਹੋ ਜਾਂਦਾ ਵਾ। ਨਹੀਂ ਤੇ ਫਿਰ ਅਗਲਾ ਤੁਸੀਂ ਹੈਲੋ ਹੀ ਕਿਉਂ ਕਹਿਣਾ ਫਿਰ? ਹੋਰ ਵੀ ਤਾਂ ਕੁਝ ਕਹਿ ਹੀ ਸਕਦੇ।
ਹੈਲੋ ਸਰ ਜੀ, ਇਹ ਹੈਲੋ ਕਿਉਂਕਿ ਨਾਮ ਹੀ ਉਹਨਾਂ ਦਾ ਜਿੰਨਾ ਫੋਨ ਬਣਾਇਆ ਸੀ ਨਾ।
ਨਹੀਂ, ਉਹਨਾਂ ਦਾ ਨਾਮ
ਉਹਨਾਂ ਦਾ ਨਾਂ ਹੀ ਹੈਲੋ ਗ੍ਰਾਮ ਹੈਲੋ ਕਰਕੇ ਨਾਮ ਹੀ ਕੁਛ ਮੈਨੂੰ।
ਅਲੈਗਜ਼ੈਂਡਰ ਗ੍ਰਾਹਮ ਬੈਲ ਸੀ।
ਨਹੀਂ ਨਹੀਂ, ਅਲੈਗਜ਼ੈਂਡਰ ਗ੍ਰਾਮ ਬੈਲ ਨਹੀਂ, ਉਹਨਾਂ ਦੀ ਵਾਈਫ ਦਾ ਨਾਮ ਹੀ ਸ਼ਾਇਦ ਹੈਲੋ।
ਅੱਛਾ।
ਐਦਾਂ ਕਰਕੇ ਉਹਨਾਂ ਦਾ ਸਰਨੇਮ ਹੀ ਕੁਛ ਇਸ ਤਰ੍ਹਾਂ ਕਰਕੇ ਹੈਲੋ ਕਹਿੰਦੇ। ਮੈਨੂੰ ਥੋੜਾ ਥੋੜਾ ਪੜਿਆ, ਮੈਨੂੰ ਥੋੜਾ ਥੋੜਾ ਪੜ੍ਹ ਯਾਦ ਹੈ, ਪਰ ਜ਼ਿਆਦਾ।
ਪੜ੍ਹਦੇ ਵਾਹਵਾ ਜੇ ਤੁਸੀਂ ਯੂਨੀਵਰਸਿਟੀ ਦੇ?
ਹਾਂ, ਯੂਨੀਵਰਸਿਟੀ ਦੇ ਆ।
ਮੈਂ ਕਿਹਾ ਸ਼ਾਇਦ ਆਊਟਸਾਈਡਰ ਦੀ।
ਨਹੀਂ।
ਇੰਨੀਆਂ ਗੱਲਾਂ ਆਊਟਸਾਈਡਰ ਹੀ ਕਰਦੇ ਹੁੰਦੇ ਵੈਸੇ।
ਆਊਟਸਾਈਡਰ ਸਰ, ਉਹ ਤੁਹਾਨੂੰ ਪਤਾ ਹੀ ਆ, ਫਿਰ ਚਾਹ ਚੂਹ ਜ਼ਿਆਦਾ ਪੀ ਲਈਦੀ ਨਾ।
ਹਾਂ, ਚਲੋ ਤੁਸੀਂ ਤਾਂ ਦੱਸੋ ਹੈਲੋ ਕਿਉਂ ਕਹਿੰਦੇ ਆਪਾਂ ਉਹ ਵੀ
ਮੇਰੀ ਪਤੰਗ ਪਰੇ ਕਰ।
ਸਾਡਾ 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 ਪਿੰਨਾ ਸਾਡਾ ਪਿੰਨਾ ਇਕੱਠਾ ਕਰੋ।
ਤੁਸੀਂ ਦੱਸੋ।
ਭਾਜੀ, ਹੈਲੋ ਮੇਨ ਰੀਜਨ ਹੀ ਹੈਲੋ ਆ, ਜੋ ਵੀ ਅੱਜ ਅਸੀਂ ਕਹਿੰਦੇ ਆ ਹੈਲੋ, ਹਾਂਜੀ ਕਿੱਥੇ ਹੋ, ਹੈਂ, ਹੋਰ ਅਸੀਂ ਕਹਿ ਦੇ ਜਾਂ ਕਹਿੰਦੇ ਕੌਣ ਆ।
ਚਲੋ ਚਲੋ ਛੱਡੋ ਇਹ ਵਾਲਾ ਸਵਾਲ ਨਹੀਂ ਆਪਣੇ ਕੋਲ। ਤੁਸੀਂ ਇਹ ਦੱਸੋ, ਜੇਕਰ ਤੁਹਾਨੂੰ ਥੋੜੀ ਦੇਰ ਲਈ ਕੋਈ ਕੁੱਤਾ ਬਣਨ ਦਾ ਮੌਕਾ ਮਿਲੇ, ਕਿਹੜੀ ਬਰੀਡ ਦਾ ਬਣੋਗੇ?
ਮੈਂ ਮੈਂ ਸਰ ਜੀ ਬਣੂੰਗਾ ਕਿਹੜੀ ਕਿਹੜੀ ਦਾ ਮੈਂ ਕਿਹੜਾ ਆਪਾਂ ਨੂੰ ਕਿਹੜਾ ਸਰ ਜੀ ਕੁੜੀਆਂ ਨੂੰ ਬੜਾ ਪਸੰਦ ਹੁੰਦਾ ਹੱਥ ਵਾਲਿਆਂ ਦਾ।
ਹਾਂ, ਚੱਲ ਯਾਰ।
ਹੂੰ ਉਹ ਜਿਹੜਾ ਕਿਊਟ ਜਿਹਾ ਨਹੀਂ ਹੁੰਦਾ ਜਿਹੜਾ, ਉਹ ਜਿਹੜਾ ਯਾਰ ਕਿਹੜਾ ਹੁੰਦਾ ਨੌ ਤੋਂ ਦਾ
ਹੂੰ
ਪਪੇਰੀਅਨ।
ਪਪੇਰੀਅਨ।
ਪਪੇਰੀਅਨ ਨਹੀਂ, ਪਮੇਰੀਅਨ।
ਪਮੇਰੀਅਨ ਜਿਹੜਾ ਵੀ ਆ।
ਉਹਦਾ ਕੀ ਕਾਰਨ ਆ? ਉਹ ਮਤਲਬ ਕੁੱਤਾ ਕੁੜੀਆਂ ਨੂੰ ਪਸੰਦ ਇਸ ਲਈ?
ਉਹ ਗੋਦੀ ਉਹ ਕੁੜੀਆਂ ਹੁਣੇ ਮੈਂ ਆ ਤੁਹਾਨੂੰ ਮੈਂ ਰੀਲ ਦਿਖਾਉਣਾ, ਕੁੜੀਆਂ ਗੋਦੀ 'ਚ ਲੈ ਕੇ ਬੈਠੀਆਂ।
ਜੇ ਸਾਨੂੰ ਕੁੜੀਆਂ ਲਾਈਕ ਕਰਦੀਆਂ ਨੇ, ਅਸੀਂ ਗੁੱਡੀ ਡਾਈਏ ਇੱਥੇ ਆ ਕੇ।
ਆਹੋ।
ਹਾਂ,
ਤੇ ਛੜੇ ਬਣਾ ਕੇ ਸਾਈਡ ਤੇ ਤੁਰੇ ਫਿਰਦੇ।
ਸਾਈਡ ਤੇ ਆ ਵੇਖੋ।
ਤੇ ਫਿਰ ਇਸ ਕਰਕੇ ਕੁੜੀਆਂ ਦਾ ਪਿਆਰ ਪਾਉਣ ਲਈ ਕੁੱਤਾ ਵੀ ਬਣ ਜਾਣਾ।
ਸਾਡੇ ਆਹ ਸਾਡੀ ਗੁੱਡੀ ਵੇਖੋ ਤੁਸੀਂ, ਉਹ ਕੈਮਰੇ 'ਚ ਵਿਖਾਓ ਮਾੜੀ ਸਰ, ਸਾਡੀ ਗੁੱਡੀ ਵੇਖ ਕਿਆ ਚੜੀ ਹੋਈ ਆ ਅੰਬਰਾਂ ਤੇ।
ਅੱਛਾ, ਚਾਈਨਾ ਦੀ ਡੋਰ ਤੇ ਨਹੀਂ ਕਿਤੇ?
ਤੋਂ ਆਈ ਹੋਈ।
ਨਹੀਂ ਨਹੀਂ, ਚਾਈਨਾ ਦੀ।
ਨਹੀਂ ਸਰ, ਚਾਈਨਾ ਦੀ ਨਹੀਂ ਆ।
ਚਾਈਨਾ ਡੋਰ ਬੈਨ ਜੇ ਯਾਰ ਕੀ।
ਹਾਂਜੀ, ਅਸੀਂ ਕਿਹੜੇ ਅਸੀਂ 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 ਪੇਪਰ
ਵਿਖਾਓ ਸਰ, ਕਿਤੇ ਗੱਟੂ ਹੈਗਾ।
ਨਹੀਂ, ਇਹ ਤਾਂ ਨਹੀਂ ਹੈਗਾ, ਇਹ ਤੁਸੀਂ ਇਕੱਠੀ ਕੀਤੀ ਕਿਤੇ ਗਿੱਛ ਕੀਤੀ।
ਹਾਂਜੀ ਹਾਂਜੀ, ਇਹ ਇੱਥੇ ਆਈ ਸੀ ਕਿਨਾਲੀ ਦਾ ਪਿੱਛੋਂ ਅਸੀਂ ਆਖਿਆ ਵਾ ਪੰਛੀਆਂ ਦੇ ਪੈਰਾਂ 'ਚ ਚੜੂਗੀ ਜਾਂ ਸਟੱਡੀ ਜਿਹੜੇ ਕਰਦੇ ਬੱਚੇ, ਅਸੀਂ ਆਖਿਆ ਫਿਰ ਡਾ ਕੇ ਛੱਡ ਦਾਂਗੇ ਬਾਹਰ ਆ ਚੱਲ ਨਹੀਂ ਨਹੀਂ, ਜਾਂ ਫਿਰ ਇਕੱਠੀ ਕਰਕੇ ਅੱਗ 'ਚ ਡਾ ਦਾਂਗੇ।
ਜਾ ਕੇ ਡਿੱਗੂਗੀ ਫੇਰ ਨਹੀਂ ਕਿਤੇ? ਆ ਕੀ ਬਾਤ, ਚਲੋ ਠੀਕ ਆ। ਅੱਛਾ ਬਾਜੀ, ਇੱਕ ਕਾਮਨ ਜਿਹਾ ਸਵਾਲ ਦੱਸੋ, ਜੇ ਆਪਾਂ ਕਿਸੇ ਦਾ ਵੀ ਕਾਲ ਆਂਦਾ ਆਪਾਂ ਹੈਲੋ ਹੀ ਕਿਉਂ ਕਹਿੰਦੇ ਆ?
ਹੈਲੋ ਹੀ ਕਹਿਣਾ ਪੈਂਦਾ ਉਹ ਲੋਕਾਂ।
ਨਹੀਂ ਤੇ ਹੋਰ ਵੀ ਬੜਾ ਕੁਛ ਆ ਕਹਿਣ ਨੂੰ, ਆਪਾਂ ਹੈਲੋ ਹੀ ਕਿਉਂ ਕਹਿਣਾ ਜਦੋਂ ਕਿਸੇ ਦਾ ਫੋਨ ਆਇਆ?
ਕਿੱਦਾਂ ਕੁੱਦਾਂ ਕਹਿ ਦਿੰਦਾ ਬੰਦਾ, ਕੀ ਹਾਲ ਆ, ਕਿੱਦਾਂ, ਹੈਲੋ।
ਮੰਨ ਲਓ ਤੁਹਾਨੂੰ ਕੋਈ ਅਨਨੋਨ ਬੰਦੇ ਦਾ ਫੋਨ ਆਉਂਦਾ ਤੇ ਇਹਨੂੰ ਕਹੋਗੇ ਹੋਰ ਪਾ ਕਿੱਦਾਂ?
ਹਾਂ, ਕਹਿ ਦੂੰਗਾ।
ਲੈ, ਤੇ ਜੇ ਜਾਣਦਾ ਨਹੀਂ, ਪੁੱਛਦਾ ਨਹੀਂ।
ਹਾਂ, ਤੇ ਫਿਰ ਤੇ ਫਿਰ ਕੀ ਆ?
ਕੌਣ ਹੋਵੇ, ਕਿਉਂ ਹੈਲੋ ਹੀ ਕਿਉਂ ਕਹਿੰਦੇ ਆਪਾਂ?
ਇਹ ਸਵਾਲ ਤਾਂ ਮੈਂ ਵੀ ਨਹੀਂ ਕਦੀ ਸੋਚਿਆ।
ਅੱਛਾ ਭਾਈ, ਤੁਸੀਂ ਦੱਸੋ।
ਭਾਜੀ, ਇਹ ਕਮਿਊਨੀਕੇਸ਼ਨ ਦਾ ਵੇ ਹੀ ਇਹ ਬਣਿਆ ਦਾ ਕਿ ਮਤਲਬ ਹੈਲੋ ਹੀ ਕਰਕੇ ਬੁਲਾਣਾ ਸਾਰਿਆਂ ਨੂੰ।
ਕਮਿਊਨੀਕੇਸ਼ਨ ਦਾ ਵੀ ਹੈ।
ਹਾਂਜੀ।
ਵੈਸੇ ਆਪਣਾ ਮਤਲਬ ਆਪਣੀ ਪੰਜਾਬੀ ਲੈਂਗੁਏਜ, ਆਪਣੇ ਪੰਜਾਬ ਦੇ ਵਿੱਚ ਵੀ ਹੈਲੋ ਹੀ ਕਹਿੰਦੇ ਆਪਾਂ, ਉਹ ਆਪਣੀ ਕਮਿਊਨੀਕੇਸ਼ਨ ਦਾ ਮਿਲਦਾ ਵੀ ਨਹੀਂ।
ਨਹੀਂ ਭਾਜੀ, ਮੈਂ ਪੰਜਾਬ ਦਾ ਨਹੀਂ ਹੈਗਾ ਤੇ ਇੰਨਾ ਮੈਨੂੰ।
ਅੱਛਾ, ਪੰਜਾਬ ਦੇ ਨਹੀਂ? ਕਿੱਥੋਂ ਦੇ ਜੇ?
ਨਹੀਂ ਨਹੀਂ ਮੈਂ ਜੰਮੂ ਕਸ਼ਮੀਰ ਦਾ।
ਤੇ ਪੰਜਾਬੀ ਤੁਸੀਂ ਕਿੱਦਾਂ ਬੋਲੀ ਜਾਂਦੇ ਜੀ?
ਪੰਜਾਬੀ ਤਾਂ ਆਉਂਦੀ ਹੈ, ਇੱਥੇ ਆ ਕੇ ਸਿੱਖ ਲਈ ਥੋੜ੍ਹੀ ਥੋੜ੍ਹੀ ਬੋਲਣੀ।
ਅੱਛਾ, सीख ली है, क्या बात है।
ਹਾਂਜੀ ਹਾਂਜੀ।
अच्छा चलो, आप बताओ कि हेलो क्यों कहते हैं? जब किसी का कॉल आता है तो हम हेलो क्यों बोलते हैं?
ताकि दूसरे पर्सन को रिस्पॉन्ड, मतलब उससे क्या उसको इनिशिएट करने के लिए कन्वर्सेशन को, कि वो दूसरे से रिस्पॉन्ड मिले हमको, इसलिए।
तो और भी तो कुछ हो सकता है, हेलो ही क्यों?
That's western influence.
चलो मान लेते हैं। ਚਲੋ ਇੱਕ ਹੋਰ ਸਵਾਲ ਹੈ, ਜੇ ਤੁਹਾਨੂੰ ਡੌਗੀ ਬਣਨ ਦਾ ਮੌਕਾ ਮਿਲੇ, ਕਿਹੜੀ ਬਰੀਡ ਦਾ ਬਣੋਗੇ? ਕਿਹੜੀ ਬਰੀਡ ਦਾ ਕੁੱਤਾ ਬਣੋਗੇ? ਕਿੱਦਾਂ ਵੀ ਯਾਰ ਇਹ ਕਿਹੜੀ ਬਰੀਡ ਦਾ ਬਣ ਕੇ ਦੇਖਣਾ ਵਾ, ਇਹ ਕੋਈ ਗੱਲਬਾਤ ਹੈਗੀ ਹੈ ਇਸ ਕੁੱਤੇ ਦੇ ਵਿੱਚ?
ਉਹ ਛੋਟਾ ਜਿਹਾ ਨੀ ਹੁੰਦਾ ਜੈਪਨੀਜ਼ ਜਿਹਾ ਜਿਹੜਾ ਅੱਜ ਕੱਲ੍ਹ ਚੱਲਦਾ ਵਾ ਯਾਰ, ਕੀ ਨਾਂ, ਛੋ ਛੋਟਾ ਜਿਹਾ ਆ ਬਣ ਜਾਊਗਾ, ਨਿਆਰੇ ਲਊਂਗਾ।
ਅੱਛਾ ਅੱਛਾ ਅੱਛਾ, ਸ਼ਿਟਜ਼ੂ, ਸ਼ਿਟਜ਼ੂ। ਉਹ ਨਜ਼ਾਰੇ ਕਿਸ ਤਰ੍ਹਾਂ, ਮਤਲਬ ਕਿਹੜੇ ਨਜ਼ਾਰੇ ਲੈਣੇ ਆ?
ਉਹ ਹੁਣ ਤੁਹਾਨੂੰ ਪਤਾ ਹੀ ਆ।
ਤੁਸੀਂ ਦੱਸ ਦਿਓ ਭਾਜੀ, ਕਿਹੜਾ ਡੌਗੀ ਬਣੋਗੇ?
ਨਹੀਂ, ਮੈਂ ਮੈਨੂੰ ਰੱਬ ਨੇ ਇਨਸਾਨ ਬਣਾਇਆ, ਮੈਂ ਖੁਸ਼ ਹਾਂ ਇਨਸਾਨ।
ਤੇ ਨਹੀਂ ਤੇ ਜੇ ਥੋੜੀ ਦੇਰ ਬਣਾਉਣ ਲਈ ਕੋਈ, ਜਿਵੇਂ ਕੋਈ ਮੰਨ ਲਓ ਕੋਈ ਆਪਾਂ ਨੂੰ ਕਈ ਵਾਰੀ ਬੰਦਾ ਸੋਚਦਾ ਹੀ ਆ ਬੈਠਾ, ਇਮੇਜੀਨੇਸ਼ਨ ਕਰਦਾ ਵਾ ਕਿ ਯਾਰ ਜੇ ਬਰੀਡ ਕੋਈ ਆਪਾਂ ਬਣਾਉਣੀ ਹੋਵੇ ਆਪਣੇ ਆਪ ਦੇ ਵਿੱਚ, ਸਾਨੂੰ ਮੌਕਾ ਮਿਲੇ ਡੌਗ ਬਣਾਉਣ ਦੀ, ਤੇ ਕਿਹੜੀ ਬਰੀਡ ਦਾ ਬਣੋ?
ਨਹੀਂ, ਕੁੱਤਾ ਬਣਨ ਦਾ ਨਹੀਂ ਸੋਚਿਆ।
ਨਹੀਂ ਸੋਚਿਆ? ਹੋਰ ਕੋਈ ਬਣਨ ਦਾ ਸੋਚਿਆ ਹੋਵੇ? चलो आप बताओ, अगर आपको मौका मिले कि, कि किसी ब्रीड में जाना है तो कौन सी ब्रीड होगी?
मेरे को ब्रीड्स के बारे में पता नहीं है।
थोड़ा बहुत तो पता होगा, इतने डॉग है लोगों के पास।
पता नहीं मेरे को।
नहीं पता?
नहीं।
ਸੋ ਇਹ ਸਨ ਕੁਝ ਛੋਟੇ ਛੋਟੇ ਸਵਾਲ ਜਿਹੜੇ ਆਪਾਂ ਯੂਨੀਵਰਸਿਟੀ ਦੇ ਬੱਚਿਆਂ ਤੋਂ ਕੀਤੇ, ਤੇ ਇਹਦਾ ਜਿਹੜਾ ਜਵਾਬ ਅਗਰ ਤੁਹਾਨੂੰ ਪਤਾ ਤੇ ਤੁਸੀਂ ਇਹਦਾ ਆਨਸਰ ਜ਼ਰੂਰ ਦੱਸਿਓ ਕਮੈਂਟ ਸੈਕਸ਼ਨ ਦੇ ਵਿੱਚ। ਜੇ ਨਹੀਂ ਪਤਾ ਤੇ ਤੁਹਾਡੀ ਇਨਫੋਰਮੇਸ਼ਨ ਲਈ ਦੱਸ ਦਿੰਦੇ ਆ, ਹੈਲੋ ਵਰਡ ਜਿਹੜਾ ਗ੍ਰੀਟ ਕਰਨ ਲਈ ਬਣਿਆ ਸੀਗਾ। ਜਦੋਂ ਟੈਲੀਫੋਨ ਬਣੇ ਸੀਗੇ ਉਦੋਂ ਨੰਬਰ ਸੇਵ ਨਹੀਂ ਸੀ ਹੁੰਦੇ, ਤੇ ਦੂਸਰਾ ਬੰਦਾ ਜਿਹੜਾ ਸਟ੍ਰੇਂਜਰ ਹੁੰਦਾ ਸੀਗਾ, ਅਣਪਛਾਤਾ ਹੁੰਦਾ ਸੀਗਾ, ਉਹਨੂੰ ਬੁਲਾਉਣ ਲਈ, ਉਹਦਾ ਅਟਰੈਕਸ਼ਨ ਲੈਣ ਲਈ ਹੈਲੋ ਵਰਡ ਯੂਜ਼ ਕੀਤਾ ਜਾਂਦਾ ਸੀਗਾ। ਤੇ ਜਦੋਂ ਵੀ ਕੋਈ ਹੈਲੋ ਆਪਾਂ ਕਹਿੰਦੇ ਆ ਤੇ ਦੂਸਰੇ ਬੰਦੇ ਦੀ ਆਪਾਂ ਜਿਹੜੀ ਗੱਲਬਾਤ ਸ਼ੁਰੂ ਕਰਨ ਦਾ ਇਹੀ ਤਰੀਕਾ ਸੀਗਾ, ਜੋ ਹਜੇ ਵੀ ਚੱਲ ਰਿਹਾ। ਸੋ ਜੇਕਰ ਅਜਿਹੀਆਂ ਹੋਰ ਵੀਡੀਓਜ਼ ਤੁਸੀਂ ਚਾਹੁੰਦੇ ਹੋ ਤੇ ਜ਼ਰੂਰ ਸਾਨੂੰ ਕਮੈਂਟ ਸੈਕਸ਼ਨ ਵਿੱਚ ਦੱਸਿਓ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।